ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸਾਡੇ ਨਾਲ ਮੌਜੂਦ ਨੇ ਰਾਜ ਬਲਿੰਦਰ ਸਿੰਘ। ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਸਿਹਤ ਠੀਕ ਠਾਕ ਹੈ?
ਠੀਕ ਠਾਕ ਜੀ, ਬਹੁਤ ਵਧੀਆ।
ਕਿਵੇਂ ਜੀ? ਤੁਹਾਡੇ ਪਿਛਲੇ ਦਿਨੀ ਪਿਛਲੇ ਦਿਨੀ ਤੁਹਾਡੇ ਪਿੰਡ ਦੇ ਵਿੱਚ ਮੁੱਖ ਮੰਤਰੀ ਸਾਡੇ ਭਗਵੰਤ ਮਾਨ, ਉਹਨਾਂ ਦੀ ਧਰਮ ਪਤਨੀ ਤੁਹਾਡੇ ਪਿੰਡ ਆਉਂਦੇ ਨੇ, ਕੀ ਗੱਫਾ ਦੇ ਕੇ ਗਏ ਆ ਤੁਹਾਡੇ ਪਿੰਡ ਦੇ ਵਿੱਚ?
ਇੱਕ ਸੜਕ
ਇੱਕ ਦਰ ਸਾਡੇ ਇੱਕ ਸਾਡੇ ਦਰਸ਼ਕਾਂ ਨੂੰ ਪਹਿਲਾਂ ਤੁਸੀਂ ਆਪਣਾ ਹਲਕਾ ਜ਼ਰੂਰ ਦੱਸੋ ਜੀ, ਹਲਕਾ ਕਿਹੜਾ ਤੁਹਾਡਾ, ਹਲਕਾ ਤੇ ਪਿੰਡ ਦਾ ਨਾਂ?
ਸਾਡਾ ਸਾਡੇ ਸਾਡਾ ਹਲਕਾ ਹੈਗਾ ਜੀ ਧੂਰੀ ਹਲਕਾ, ਮੁੱਖ ਮੰਤਰੀ ਦਾ ਆਪਦਾ ਹਲਕਾ।
ਜੀ।
ਤੇ ਉਹ ਆਪਦੇ ਹਲਕੇ ਦੀ ਗੱਲ ਹੀ ਕਰਦੇ ਆ। ਸਾਨੂੰ ਆਸ ਸੀ ਵੀ ਉਹ ਸੜਕਾਂ ਦਾ ਨੀਂਹ ਪੱਥਰ ਰੱਖ ਕੇ ਜਾਣਗੇ, ਵੀ ਉਹ ਸੜਕਾਂ ਬਾਰੇ ਆ ਰਹੇ ਨੇ ਪਿੰਡ 'ਚ, ਅਨਾਉਂਸਮੈਂਟ ਅਨਾਉਂਸਮੈਂਟ ਕੀਤੀ ਗਈ ਸੀ ਸਪੀਕਰ 'ਚ
ਜੀ। ਜੀ।
ਵੀ ਵੀ ਮੁੱਖ ਮੰਤਰੀ ਦੇ ਘਰ ਵਾਲੀ ਬੀਬਾ ਗੁਰਪ੍ਰੀਤ ਜੀ, ਡਾਕਟਰ ਗੁਰਪ੍ਰੀਤ ਕੌਰ ਜੀ ਆ ਰਹੇ ਨੇ, ਵੀ ਆਪਣੇ ਪਿੰਡ ਨੂੰ ਸੜਕਾਂ ਦਾ ਗੱਫਾ ਤਾਂ ਜ਼ਰੂਰ ਦੇ ਕੇ ਜਾਣਗੇ।
ਹੂੰ। ਹੂੰ।
ਸਾਨੂੰ ਵੀ ਬੜੀਆਂ ਵੱਡੀਆਂ ਆਸਾਂ ਸਨ।
ਜੀ।
ਸਾਨੂੰ ਪਤਾ ਲੱਗਿਆ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਭਰਾਵਾਂ ਨੂੰ ਵੀ ਬੀਬਾ ਜੀ ਆਏ ਤੇ ਕੀ ਕੁਛ ਦੇ ਗਏ,
ਹੂੰ।
ਉਹ ਕਹਿੰਦੇ ਉਹਨਾਂ ਨੂੰ ਮੰਗ ਪੱਤਰ ਦੇਤਾ ਸੜਕਾਂ ਦਾ, ਹੋਰ ਮੰਗਾਂ ਦਾ।
ਹੂੰ।
ਵੀ ਉਹ ਕਹਿੰਦੇ ਵੀ ਅਸੀਂ ਭਾਈ ਤੁਹਾਡਾ ਸੁਨੇਹਾ, ਇਹ ਚਿੱਠੀ ਮੁੱਖ ਮੰਤਰੀ ਤੱਕ ਪਹੁੰਚਾ ਦੇਵਾਂਗੇ।
ਬੀਬਾ ਜੀ ਕਹਿੰਦੇ।
ਬੀਬਾ ਜੀ ਕਹਿੰਦੇ।
ਹੂੰ।
ਸਾਡੇ ਨਾਲ ਤਾਂ ਉਹ ਗੱਲ ਕਰ ਗਏ ਜਿਵੇਂ ਇੱਕ ਵੀਰਾਂ ਦੀ ਗੱਲ ਹੈ ਪੁਰਾਣੇ ਸਮੇਂ ਦੀ, ਕਹਿੰਦੇ ਕਿਸੇ ਰਾਜੇ ਨੇ ਰਾਜੇ ਨੇ ਗਾਉਣ ਵਾਲੀ ਲਾ ਲਈ ਜੀ ਸ਼ਾਮ ਨੂੰ।
ਹੂੰ। ਜੀ।
ਉਸ ਗਾਉਣ ਵਾਲੀ ਨੇ ਹੁਣ ਰਾਜੇ ਦੀ ਖਾਧੀ ਪੀਤੀ ਤੀ,
ਹੂੰ।
ਖਾਧੀ ਪੀਤੀ ਚੋਂ ਖੁਸ਼ ਹੋ ਕੇ ਉਹਨੂੰ ਪੰਜਾਹ ਪਿੰਡ ਬਖਸ਼ਤੇ। ਕਹਿੰਦਾ ਬੀਬਾ ਤੈਨੂੰ ਪੰਜਾਹ ਪਿੰਡ ਬਖਸ਼ੇ, ਇਹਨਾਂ ਦਾ ਮਾਮਲਾ ਲੈ ਲਿਆ ਕਰਿਓ ਤੁਸੀਂ।
ਹੂੰ, ਖਾਧੀ ਪੀਤੀ ਚ ਕਹਿਤਾ।
ਹਾਂਜੀ, ਖੁਸ਼ ਕਰਤਾ ਉਹਨੂੰ।
ਹੂੰ, ਖੁਸ਼ ਕਰਤਾ।
ਹਾਂ, ਗਾਉਣ ਵਾਲੇ ਨੂੰ ਖੁਸ਼ ਕਰਤਾ ਰਾਜੇ ਨੇ ਕਹਿ ਕੇ।
ਹੂੰ। ਹੂੰ।
ਤੇ ਉਸ ਤੋਂ ਬਾਅਦ ਕੋਲੇ ਵਜ਼ੀਰ ਸਿਆਣਾ ਸੀ, ਉਹ ਗਾਉਣ ਵਾਲੀ ਕਹਿੰਦੀ ਭਾਈ ਸਾਨੂੰ ਜੀ ਰਾਜਾ ਜੀ ਲਿਖ ਕੇ ਦੇ ਦਿਓ। ਉਹ ਕਹਿੰਦਾ ਭਾਈ ਉਦੋਂ ਅੱਜ ਵਾਂਗੂ ਪੈਨ ਤਾਂ ਹੁੰਦੇ ਨਹੀਂ ਸੀ। ਉਹ ਕਹਿੰਦਾ ਭਾਈ ਹੁਣ ਕਲਮ ਦਵਾਤ ਵੀ ਨਹੀਂ, ਤੜਕੇ ਲਿਖ ਕੇ ਦੇ ਦਾਂਗੇ ਤੁਹਾਨੂੰ। ਹੈਂ,
ਹੂੰ।
ਜਦੋਂ ਭਾਈ ਤੜਕੇ ਆਈ ਗਾਉਣ ਵਾਲੀ, ਕਹਿੰਦੀ ਸਾਨੂੰ ਲਿਖ ਕੇ ਦਿਓ ਜੀ।
ਜੀ। ਹੂੰ।
ਉਹ ਕਹਿੰਦੇ ਭਾਈ ਕੀ ਦੇਈਏ ਲਿਖ ਕੇ, ਤੈਂ ਕੀ ਕਰਿਆ ਸੀ? ਉਹ ਕਹਿੰਦੀ ਮੈਂ ਤੁਹਾਨੂੰ ਰਾਤ ਗਾ ਕੇ ਖੁਸ਼ ਕਰਿਆ ਸੀ। ਉਹ ਕਹਿੰਦੇ ਭਾਈ ਭਾਈ ਬੀਬਾ ਤੁਸੀਂ ਸਾਨੂੰ ਗਾ ਕੇ ਖੁਸ਼ ਕਰਤਾ ਰਾਤ, ਅਸੀਂ ਤੈਨੂੰ ਕਹਿ ਕੇ ਖੁਸ਼ ਕਰਤਾ ਹੈ।
ਹੂੰ। ਹੂੰ। ਹੂੰ ਜੀ।
ਉਹ ਉਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਾਨੂੰ ਪਹਿਲਾਂ ਗਾ ਕੇ ਖੁਸ਼ ਕਰ ਜਾਂਦੇ ਸੀ, ਫਿਰ ਚੁਟਕਲੇ ਸੁਣਾ ਕੇ ਸਾਤੋਂ ਵੋਟਾਂ ਲੈ ਕੇ ਉਦੋਂ ਖੁਸ਼ ਕਰ ਗਏ।
ਹਾਂ, ਉਦੋਂ ਖੁਸ਼ ਕਰ ਗਏ। ਹੂੰ।
ਹੁਣ ਸਾਡੀ ਬੀਬਾ, ਸਾਡੀ ਬੱਚੀ ਉਹਨਾਂ ਦੇ ਘਰ ਵਾਲੀ ਕਹਿ ਕੇ ਖੁਸ਼ ਕਰ ਗਈ ਜੀ।
ਹੁਣ ਉਹਨਾਂ ਦੀ ਹੂੰ। <laughs>
ਬਾਕੀ ਹੁਣ ਸੜਕਾਂ ਬਣਨਗੀਆਂ ਫੇਰ ਪਤਾ ਲੱਗੂਗਾ।
ਹੂੰ। ਤੇ ਇੱਕ ਗੱਲ ਹੋਰ ਆ ਜੀ।
ਹਾਲ ਤਾਂ ਹਾਲ ਤਾਂ ਕਹਿ ਕੇ ਖੁਸ਼ ਕਰਕੇ ਨੀਂਹ ਪੱਥਰ ਵੀ ਨਹੀਂ ਰੱਖ ਕੇ ਗਏ। ਅੱਗੇ ਅੱਗੇ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਵੀ ਜੇ ਅਸੀਂ ਜਿਹੜਾ ਨੀਂਹ ਪੱਥਰ ਲਾ ਕੇ ਜਾਇਆ ਕਰਾਂਗੇ, ਵੀ ਜਦੋਂ ਸਾਡੀ ਸਰਕਾਰ ਹਟ ਜਾਇਆ ਕਰੂ ਚੱਕ ਕੇ ਲੈ ਜਾਇਆ ਕਰਾਂਗੇ, ਜਾਂ ਤਾਂ ਉਹਨਾਂ ਨੂੰ ਐਂ ਹੋਊਗਾ ਵੀ ਜੇ ਨੀਂਹ ਪੱਥਰ ਲਾ ਤਾਂ ਫਿਰ ਚੱਕ ਕੇ ਲਿਜਾਣਾ ਪਊਗਾ।
ਹੂੰ। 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 ਨਹੀਂ ਕਿਤੇ ਇਹ ਨਾ ਹੋਵੇ ਜੀ, ਕਿਤੇ ਨੀਂਹ ਪੱਥਰ ਤਾਂ ਨਾ ਰੱਖਿਆ ਹੋਵੇ, ਕਹਿੰਦੇ ਸੀ ਵੀ ਮਜ਼ਦੂਰਾਂ ਦਾ ਨਾਂ ਲਿਖਿਆ ਕਰਾਂਗੇ ਨੀਂਹ ਪੱਥਰਾਂ ਤੇ।
ਹਾਂ ਠੀਕ ਹੈ। ਨਹੀਂ ਐਂ ਵੀ ਕਹਿੰਦੇ ਸੀ, ਅਸੀਂ ਆਪ ਸੁਣਿਆ ਗਾਉਣ ਚੋਂ, ਕਹਿੰਦੇ ਵੀ ਜਦੋਂ ਵੀ ਜਿਹੜੇ ਇਹ ਸਰਕਾਰਾਂ ਨੇ ਇਹ ਪੱਥਰ ਲਾ ਕੇ ਤੁਰ ਜਾਂਦੇ ਨੇ, ਪੱਥਰ ਹੀ ਰਹਿ ਜਾਂਦੇ ਨੇ।
ਹਾਂਜੀ।
ਕਹਿੰਦੇ ਅਸੀਂ ਤਾਂ ਜਦੋਂ ਸਾਡੀ ਸਰਕਾਰ ਹਟ ਗਈ ਪੱਥਰ ਚੱਕ ਕੇ ਲੈ ਜਾ ਕਰਨਾ। ਉਹ ਕਹਿੰਦੇ ਹੁਣ ਚੱਕ ਕੇ ਲੈ ਜਾਣੇ ਪੈਣਗੇ, ਫਿਰ ਪਹਿਲਾਂ ਲਾਈਏ ਹੀ ਨਾ।
ਹੂੰ। ਜੀ। ਜੀ ਜੀ ਬਿਲਕੁਲ।
ਇੱਕ
ਤੇ ਫਿਰ ਇੱਕ ਗੱਲ ਇੱਕ ਗੱਲ ਹੋਰ ਆ ਜੀ, ਜਦੋਂ ਬੀਬਾ ਜੀ ਨੇ ਕਿਹਾ ਵੀ ਅਸੀਂ ਮੁੱਖ ਮੰਤਰੀ ਕੋਲੇ ਤੁਹਾਡਾ ਮੈਂ ਸੁਨੇਹਾ ਲਾ ਦੂੰਗੀ, ਤੁਹਾਡੇ ਪਿੰਡ ਦਾ ਜਿਹੜਾ ਮੰਗ ਪੱਤਰ ਆ ਮੁੱਖ ਮੰਤਰੀ ਨੂੰ ਦੇ ਦੂੰ, ਤੇ ਤੁਹਾਡੇ ਪਿੰਡ ਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਫਿਰ ਬੀਬਾ ਜੀ ਤੁਹਾਨੂੰ ਫਿਰ ਵਿਚੋਲੇ ਪਾਉਣ ਦੀ ਕੀ ਲੋੜ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵਿਚੋਲੇ ਨਹੀਂ ਪਾਉਣ ਦੀ ਲੋੜ ਪੈਣੀ।
ਹਾਂਜੀ ਹੂੰ ਉਹ ਤਾਂ ਐ ਸੀ ਵੀ ਅਸੀਂ ਹਾਜ਼ਰ ਨਹੀਂ ਸੀ, ਕਿਸੇ ਨੇ ਨਹੀਂ ਕਿਹਾ ਇਹ ਗੱਲ ਹੈ।
ਹੂੰ।
ਅਸੀਂ ਇੱਕ ਹੋਰ ਬੇਨਤੀ ਵੀ ਕਰਨੀ ਚਾਹੁੰਦੇ ਹਾਂ ਹੈਂ ਮੁੱਖ ਮੰਤਰੀ ਸਾਹਿਬ ਨੂੰ
ਜੀ। ਹੂੰ।
ਵੀ ਉਹਨਾਂ ਨੇ ਜਿਹੜਾ ਆਪਣਾ ਇੱਕ ਥਰਮਲ ਖਰੀਦਿਆ ਹੈ, ਉਹ ਬਹੁਤ ਵਧੀਆ ਗੱਲ ਕੀਤੀ ਆ ਹੈ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ।
ਹੂੰ। ਜੀ। ਉਹ ਸਲਾ
ਦੂਜੀ ਦੂਜੀ ਉਹਨਾਂ ਨੂੰ ਇਹ ਵੀ ਬੇਨਤੀ ਆ ਸਾਡੀ,
ਸ਼ਲਾਘਾਯੋਗ ਕਦਮ ਆ। ਹੂੰ।
ਸਾਡੀ ਧੂਰੀ ਹਲਕੇ ਦੀ ਮਿੱਲ ਆ ਜਿਹੜੀ ਗੰਨਾ ਮਿੱਲ, ਉਹਨਾਂ ਦੇ ਆਪਦੇ ਹਲਕੇ ਦੀ,
ਹੂੰ।
ਜੀ।
ਉਹਨਾਂ ਦੇ ਉਹਨਾਂ ਦੀ ਘਰ ਦੀ ਸਮਝ, ਉਹਨਾਂ ਦੇ ਬਾਹਰ ਚ ਮਿੱਲ ਪਰ ਖੜ ਰਹੀ ਆ, ਖੜੀ ਆ, ਉਹ ਚਲਾਈ ਨਹੀਂ, ਕਿਸਾਨ ਧਰਨਾ ਦੇ ਰਹੇ ਨੇ
ਜੀ।
ਉਹ ਇੱਥੋਂ ਕੱਲ ਮੈਂ ਪਤਾ ਕਰਿਆ ਸੀ ਵੀ ਟਰਾਲੀਆਂ ਜਾ ਰਹੀਆਂ ਨੇ, ਉਹ ਕਹਿੰਦੇ ਇੱਥੋਂ ਗੰਨਾ ਖਰੀਦ ਕੇ ਥੋੜਾ ਘਣਾ ਉਹ ਬਾਹਰ ਕਿਸੇ ਮਿੱਲ ਨੂੰ ਭੇਜ ਰਹੇ ਨੇ। ਮਿੱਲ ਚਾਲੂ ਕਰਨੀ ਚਾਹੀਦੀ ਆ ਵੀ ਆਪਣੀਆਂ ਪੁਰਾਣੀਆਂ ਮਿੱਲਾਂ ਆਪਾਂ ਚਾਲੂ ਕਰੀਏ, ਜਦ ਕਿ ਉਹਨਾਂ ਦੇ ਖਰਚਾ ਵੀ ਬਹੁਤ ਘੱਟ ਆਉਣਾ।
ਹੂੰ।
ਨਵੀਆਂ ਤੇ ਤਾਂ ਜਿਵੇਂ ਹੁਣ ਉਹਨਾਂ ਨੇ ਦਸ ਕਿੰਨੇ ਦੀ ਉਹ ਥਰਮਲ ਖਰੀਦਿਆ, ਕਿੱਥੇ ਅਸੀਂ ਆਪਦੀਆਂ ਉਹੀ ਮਿੱਲਾਂ ਨੂੰ ਚਾਲੂ ਰੱਖ ਲਈਏ ਹੈਂ।
ਹੂੰ। ਹੂੰ ਜੀ।
ਜਾਂ ਜਿਹੜੀਆਂ ਸਰਕਾਰੀ ਮਿੱਲਾਂ ਖੜੀਆਂ ਨੇ, ਜਿਵੇਂ ਕਿ ਬੁਢਲਾਡਾ ਸਰਕਾਰੀ ਮਿੱਲ ਲੱਗੀ ਸੀ, ਸਿਰਫ ਉਹਨੇ ਇੱਕ ਸੀਜ਼ਨ ਲਾਇਆ,
ਜੀ।
ਉਦੋਂ ਬਾਅਦ ਚਲਾਈ ਨਹੀਂ। ਉਹ ਥੋੜੇ ਪੈਸਿਆਂ ਨਾਲ ਚਾਲੂ ਹੋ ਸਕਦੀ ਆ। ਜਗਰਾਵਾਂ ਮਿੱਲ ਵੀ ਖੜੀ ਆ, ਹੋਰ ਵੀ ਖੜੀਆਂ ਹੋਣਗੀਆਂ, ਇੰਨੇ ਹੁਣ ਸਾਡੇ ਧਿਆਨ 'ਚ ਵੀ ਨਹੀਂ ਸਾਰੀਆਂ, ਵੀ ਉਹ ਸਰਕਾਰੀ ਮਿੱਲਾਂ ਹੀ ਚਾਲੂ ਕਰੀਆਂ ਜਾਣ।
ਜੀ।
ਬਾਕੀ ਇਹਦੇ ਨਾਲ ਬਾਕੀ ਇਹਦੇ ਨਾਲ ਜਿਹੜੀ ਜੀਰੀ ਦੀ ਫਸਲ ਆ ਉਹ ਵੀ ਘਟੂਗੀ।
ਜੀ।
ਹੁਣ ਜਦੋਂ ਪੇਮੈਂਟ ਹੀ ਨਹੀਂ ਗੰਨੇ ਦੀ ਮਿਲ ਰਹੀ, ਉਸ ਕਰਕੇ ਗੰਨਾ ਨਹੀਂ ਬੀਜ ਰਹੇ ਕਿਸਾਨ।
ਹੂੰ।
ਜਿਹੜੇ ਕਹਿੰਦੇ ਨੇ ਜੀਰੀ ਦੀ ਫਸਲ ਘਟਾਓ, ਜੀਰੀ ਦੀ ਫਸਲ ਫੇਰ ਹੀ ਘਟੂਗੀ ਜੇ ਉਹਦਾ ਬਦਲ ਦੇਵਾਂਗੇ ਅਸੀਂ ਕਿਸਾਨਾਂ ਨੂੰ।
ਜੀ। ਫਿਰ ਇਹ ਵੀ ਮੰਗ ਪੱਤਰ ਆਪਣਾ ਬੀਬਾ ਜੀ ਨੂੰ ਦੇ ਦੇਣਾ ਸੀ ਲਿਖ ਕੇ।
ਇਹ ਅਸੀਂ ਉਹਦੇ ਉੱਥੇ ਹੈ ਨਹੀਂ ਸੀ, ਨਹੀਂ ਤਾਂ ਦੇਣਾ ਸੀ।
ਹੂੰ।
ਵੈਸੇ ਤਾਂ ਉਹਨਾਂ ਨੂੰ ਦਿੰਦੇ ਨੇ, ਹੁਣ ਉੱਥੋਂ ਧੂਰੀ ਕਿਸਾਨਾਂ ਨੇ ਦਿੱਤਾ, ਕਿਸਾਨ ਯੂਨੀਅਨ ਨੇ ਮੀਟਿੰਗਾਂ ਕਰੀਆਂ ਨੇ, ਮੰਗ ਪੱਤਰ ਕੀ ਖੁਦ ਉਹਨਾਂ ਨੂੰ ਮਿਲੇ ਨੇ, ਉਹ ਮੀਟਿੰਗਾਂ ਤਾਂ ਹੋ ਰਹੀਆਂ ਨੇ,
ਹੂੰ। ਜੀ।
ਪਰ ਉਹ ਧਿਆਨ ਦੇਣ।
ਜੀ ਜੀ। ਇੱਕ ਖਾਲਸਾ ਜੀ, ਇੱਕ ਗੱਲ ਤੁਹਾਡੀ ਜਿਹੜੀ ਪਿੰਡ ਵਾਲੀ ਗੱਲ ਆ, ਤੁਹਾਡੇ ਪਿੰਡ ਆਏ ਤੇ ਕਹਿੰਦੇ ਤੁਹਾਡਾ ਸੁਨੇਹਾ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਹਨਾ, ਮੰਗ ਪੱਤਰ ਤੁਹਾਡਾ ਉਹਨਾਂ ਤੱਕ ਪਹੁੰਚਾ ਦਾਂਗੇ। ਫਿਰ ਇੱਕ ਗੱਲ ਇਹ ਵੀ ਸਵਾਲ ਖੜਾ ਹੁੰਦਾ ਵੀ ਚਾਲੀ ਪੰਜਾਹ ਗੱਡੀਆਂ ਦਾ ਕਾਫਲਾ ਲੈ ਕੇ ਬੀਬਾ ਜੀ ਫਿਰ ਤੁਸੀਂ ਕਿਉਂ ਤੇਲ ਫੂਕਦੇ ਫਿਰਦੇ ਹੋ?
ਹਾਂਜੀ, ਉਹ ਤਾਂ ਫਿਰ ਆਪਦੀ ਐਡਵਰਟਾਈਜ਼ਮੈਂਟ ਤਾਂ ਕਰਦੇ ਹੀ ਹੁੰਦਾ ਅਗਲਾ। ਉਹ ਆਪਦੇ ਨੰਬਰ ਬਣਾਉਂਦੇ ਫਿਰਦੇ ਨੇ ਚੌਵੀ ਦੀਆਂ ਵੋਟਾਂ ਨੂੰ।
ਹੂੰ। ਹੂੰ।
ਉਹ ਗਾ ਕੇ ਉਹ ਜਿਵੇਂ ਕਹਿੰਦੇ ਕਹਿ ਕੇ ਖੁਸ਼ ਕਰ ਰਹੇ ਨੇ।
ਨਹੀਂ ਫਿਰ ਇਹ
ਹੈਂ, ਉਹ ਭਗਵੰਤ ਮਾਨ ਜੀ ਗਾ ਕੇ ਖੁਸ਼ ਕਰ ਦਿੰਦੇ ਤੇ ਹੁਣ ਬੀਬਾ ਜੀ ਕਹਿ ਕੇ ਖੁਸ਼ ਕਰ ਜਾਂਦੇ ਨੇ।
ਹੂੰ। ਹੂੰ। ਕਹਿੰਦੇ ਫੁੱਲਾਂ ਫੱਲਾਂ ਦੀ ਵਰਖਾ ਬਹੁਤ ਹੋਈ ਆ, ਫੁੱਲਾਂ ਦੀ ਵਰਖਾ ਹੋਈ ਆ ਬੀਬਾ ਜੀ ਦੇ ਉੱਪਰ।
ਹੋਈ ਹੋਣੀ ਆ ਜੀ, ਇਹ ਤਾਂ ਹੁਣ ਅਸੀਂ ਕੋਲੇ ਨਹੀਂ ਤੇ ਜੇ ਹਾਜ਼ਰ ਹੁੰਦੇ ਫਿਰ ਤਾਂ ਅਸੀਂ ਤੁਹਾਨੂੰ ਇਹ ਵੀ ਦੱਸ ਦਿੰਦੇ।
ਜੀ ਜੀ। ਜੀ।
ਫੁੱਲਾਂ ਦੀ ਵੈਸੇ ਉਹ ਹੁਣ ਸਾਡੇ ਸਾਰਾ ਸ਼ਬਦ ਨਹੀਂ ਯਾਦ, ਫੁੱਲ ਤਾਂ ਤੋੜਨਾ ਵੀ ਗੁਨਾਹ ਹੈ।
ਹੂੰ।
ਇੱਕ ਕਿਸੇ ਨੇ ਗੁਰੂ ਸਾਹਿਬ ਨੂੰ ਫੁੱਲ ਭੇਟ ਕੀਤਾ ਸੀ, ਉਹ ਕਹਿੰਦੇ ਤੂੰ ਤਿੰਨ ਦੇਵਤੇ ਕਤਲ ਕਰਤੇ।
ਹੈਂ।
ਜੀ।
ਗੁਰਬਾਣੀ ਸਾਹਿਬ ਦਾ ਫੁੱਲ ਤੋੜਨੇ ਤਾਂ ਉਹ ਉਹਨੇ ਗੁਨਾਹਗਾਰ ਆਪਾਂ ਬਣਦੇ ਆ ਜਿਹੜੇ ਉਹ ਬਿਨਾਂ ਸੋਚੇ ਸਮਝੇ ਤੋੜ ਕੇ ਉਹਨਾਂ ਨੂੰ ਉਹ ਕਰਦੇ ਆ। ਕਿੱਥੇ ਤਾਂ ਉਹ ਐਟ ਏ ਟਾਈਮ ਹੀ ਫੁੱਲ ਉਹ ਖਤਮ ਹੋ ਗਿਆ, ਕਿੱਥੇ ਉਹਨੇ ਸੁਗੰਧੀ ਵੰਡਣੀ ਹੈ, ਹੈਂ।
ਜੀ ਜੀ ਜੀ
ਕਿੱਥੇ ਅਸੀਂ ਉਹਨਾਂ ਦੀ ਉਹ ਗੁਰਬਾਣੀ ਚੋਂ ਪੜ੍ਹ ਲੈਣ ਜਿਹੜੇ ਬੰਦੇ ਇਹ ਕਰ ਰਹੇ ਨੇ, ਉਹ ਸ਼ਬਦ ਫੜ ਕੇ ਦੇ ਸਕਦੇ ਨੇ।
ਜੀ
ਤਿੰਨ ਦੇਵਤੇ ਕਰੇ ਨੇ ਕਤਲ, ਕਿਸੇ ਨੇ ਗੁਰੂ ਸਾਹਿਬ ਨੂੰ ਭੇਟ ਕਰਿਆ ਸੀ ਉਹ ਇੱਕ ਫੁੱਲ,
ਜੀ। ਇੱਕ ਖਾਲਸਾ ਜੀ, ਇੱਕ ਖਾਲਸਾ ਜੀ ਇਹ ਗੱਲ ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਅਕਾਲੀ ਗੱਡੀਆਂ ਲਈ ਫਿਰਦੇ ਆ, ਵੀਆਈਪੀ ਕਲਚਰ ਹੈਗਾ, ਸਾਨੂੰ ਮੁੱਖ ਮੰਤਰੀ ਬਣਾਓ, ਸਾਡੀ ਸਰਕਾਰ ਬਣਾਓ, ਅਸੀਂ ਬਦਲਾਅ ਲੈ ਕੇ ਆਵਾਂਗੇ।
ਉਹਨਾਂ ਨੇ ਕਿਹਾ ਸੀ ਵੀ ਭਾਈ
ਹੁਣ ਤੁਹਾਡੇ ਪਿੰਡ ਦੇ ਵਿੱਚ ਬੀਬਾ ਜੀ ਆ ਕੇ ਗਏ ਨੇ, ਤੁਹਾਨੂੰ ਲੱਗਿਆ ਕੋਈ ਕਿਸੇ ਪਾਸਿਓਂ ਬਦਲਾਅ ਪਹਿਲਾਂ ਨਾਲੋਂ? ਪਹਿਲਾਂ ਵੀ ਤੁਹਾਡੇ ਪਿੰਡ 'ਚ ਅਕਾਲੀ ਵੀ ਆਉਂਦੇ ਹੋਣਗੇ, ਕਾਂਗਰਸੀ ਵੀ ਆਉਂਦੇ ਹੋਣਗੇ, ਕੋਈ ਬਦਲਾਅ ਬਾਰੇ ਦੱਸੋ, ਕੋਈ ਬਦਲਾਅ ਤੁਹਾਨੂੰ ਲੱਗਿਆ?
ਬਦਲਾਅ ਤਾਂ ਬਸ ਇਹੀ ਆ ਵੀ ਉਹਨਾਂ ਨਾਲ ਘੱਟ ਹੁੰਦੀਆਂ, ਜੇ ਮੈਂ ਖਬਰਾਂ ਸੁਣਿਆ ਸੀ ਵੀ ਇਹਨਾਂ ਨਾਲ ਦੁੱਗਣੀ ਤਿੱਗਣੀ ਸਿਕਿਉਰਿਟੀ ਆ, ਇੰਨਾ ਕੁ ਬਦਲਾਅ ਆ ਗਿਆ।
ਅੱਛਾ, ਹੁਣ ਵਾਲਿਆਂ ਨਾਲ ਵੱਧ ਆ ਗਈ।
ਹਾਂ, ਹੁਣ ਉਹ ਅੱਗੇ ਉਹ ਸਾਹਮਣੇ ਗੱਲ ਕਰ ਲੈਂਦੇ ਤੇ ਹੁਣ ਲਵੇ ਵੀ ਨਹੀਂ ਲੱਗਣ ਦੇ ਕਿਤੇ ਭਗਵੰਤ ਮਾਨ ਸਾਹਿਬ ਨਾਲ। ਇੱਕ ਖਬਰਾਂ ਸੁਣੀ ਸੀ, ਕਹਿੰਦੇ ਚਾਰ ਚਾਰ ਪਿੰਡ ਪਹਿਲੇ ਹੀ ਸੀਲ ਕਰਤੇ ਤੇ ਵੀ ਲਵੀ ਨਾ ਆਉਣ ਜਿੱਧਰ ਜਾਣਾ ਸੀ ਭਗਵੰਤ ਮਾਨ ਜੀ ਨੇ।
ਹੂੰ ਜੀ।
ਇਹ ਤਾਂ ਜਦੋਂ ਫਿਰ ਕੁਰਸੀ ਤੇ ਬੈਠ ਜਿਹੜਾ ਕੰਮ ਕਰਨਾ ਪੈਂਦਾ ਉਹ ਉਦੋਂ ਪਤਾ ਲੱਗਦਾ ਹੈ, ਫਿਰ ਕਰਕੇ ਦਿਖਾਵੇ ਬੰਦਾ।
ਜੀ ਜੀ ਹੂੰ
ਪਹਿਲਾਂ ਤਾਂ ਕਹਿਣ ਵਾਲੀਆਂ ਗੱਲਾਂ ਤਾਂ ਕੁਛ ਹੋਰ ਹੁੰਦੀਆਂ ਨੇ, ਕਰਨ ਵੇਲੇ ਪਤਾ ਲੱਗਦਾ ਜਦੋਂ ਆਪਾਂ ਕਿਸੇ ਜ਼ਿੰਮੇਵਾਰੀ ਤੇ ਬਹਿ ਜਾਂਦੇ ਹਾਂ।
ਹੂੰ ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੋਈ ਭੁੱਲ ਹੋਈ ਹੋਵੇ ਮਾਫ ਕਰ ਦੇਣੀ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ ਹੈਂ ਉਹ ਭੁੱਲਾਂ ਚੁੱਕਾਂ ਮਾਫ।
ਜੀ ਜੀ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।